ਪ੍ਰੇਮਧਾਮ ਦਰਬਾਰ ਦੇ ਵਿੱਚ ਜਿੱਦਾਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ, ਇੱਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ। ਅੱਜ ਪ੍ਰੇਮਧਾਮ ਦੇ ਵਿੱਚ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਗੌਸੇ ਆਜ਼ਮ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਾਡੇ ਸਾਰੇ ਟਰਸਟੀ ਮਨਮੋਹਨ ਮਿੱਤਲ ਜੀ, ਯਦੂ ਜੀ, ਡਿੰਪਲ ਜੀ, ਰਵੀ ਭਈਆ ਜੀ, ਅ, ਰਮੇਸ਼ ਜੀ, ਯਤਨ ਜੀ, ਮਿਗਲਾਨੀ ਸਾਹਿਬ, ਹੋਰ ਵੀ ਸਾਰੇ ਟਰਸਟੀ ਪਹੁੰਚੇ ਹੋਏ ਨੇ। ਅੱਜ ਸਭ ਨੇ ਦੁਆ ਕੀਤੀ ਹੈ punjab ਦੀ ਅਮਨ ਸ਼ਾਂਤੀ ਲਈ ਕਿ punjab ਔਰ ਦੇਸ਼ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ। ਦੁਆ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਹੈ। ਮੈਂ ਪ੍ਰੇਮਧਾਮ ਨੂੰ ਚਾਹਣ ਵਾਲੇ, ਜਿਹਨੇ ਪ੍ਰੇਮਧਾਮ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਰਕਾਰ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਦਿੰਦਾ ਔਰ ਦੁਆ ਕਰਦਾ ਕਿ ਮਾਲਕ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰੇ ਔਰ ਸਾਡੇ punjab, ਦੇਸ਼, ਦੁਨੀਆ 'ਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਰਹੇ।
ਜਿਹੜੀ ਅ, ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਸ ਚੀਜ਼ ਦਾ ਰੱਖਿਆ ਗਿਆ?
ਅੱਜ ਦਾ ਨੀਂਹ ਪੱਥਰ ਬੜੇ ਪੀਰ ਸਾਹਿਬ ਗਿਆਰ੍ਹਵੀਂ ਵਾਲੀ ਸਰਕਾਰ ਗੌਸ ਪਾਕ ਗੌਸੇ ਆਜ਼ਮ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੇ ਆਸਥਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਜੀ ਆਸਥਾਨੇ ਦਾ ਵੀ ਨੀਂਹ ਪੱਥਰ ਰੱਖਿਆ ਗਿਆ, ਲੇਕਿਨ ਦਰਬਾਰ ਲਗਭਗ ਇੱਕ ਤੋਂ ਲੈ ਕੇ ਡੇਢ ਸਾਲ ਦੇ ਵਿੱਚ ਕੰਪਲੀਟ ਹੋਊਗਾ।
ਕਿੰਨੀ ਲਾਗਤ ਨਾਲ ਦਰਬਾਰ ਬਣੇਗਾ?
ਅੱਜ ਖਾਸ ਦਿਨ ਹੈ, ਉਹਨਾਂ ਸਰਕਾਰ ਦਾ ਖਾਸ ਦਿਨ।
ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ ਗਿਆਰ੍ਹਵੀਂ ਹੁੰਦੀ ਹੈ, ਅੱਜ ਸਾਲ ਦੀ ਸਭ ਤੋਂ ਵੱਡੀ ਗਿਆਰ੍ਹਵੀਂ ਹੈ। ਸਾਲ ਦੇ ਵਿੱਚ ਇੱਕ ਵੱਡੀ ਗਿਆਰ੍ਹਵੀਂ ਹੁੰਦੀ ਹੈ। ਅੱਜ ਉਹ ਵੱਡੀ ਗਿਆਰ੍ਹਵੀਂ ਦਾ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਉਹ ਦਿਨ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ।
ਬਾਬਾ ਜੀ, ਕੀ ਕੀ ਪ੍ਰੋਗਰਾਮ ਹੋਣਗੇ ਅੱਜ?
ਅੱਜ ਦਾ ਪ੍ਰੋਗਰਾਮ, ਇਸ ਤੋਂ ਬਾਅਦ ਮਹਿਫਲ ਹੋਊਗੀ ਜੀ। punjab ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ, ਉਹ ਸਰਕਾਰ ਦਾ ਗੁਣਗਾਨ ਕਰਨਗੇ।